Punjab Pro T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਅਤੁਲ ਸ਼ਰਮਾ। ਪੰਜਾਬ ਦੀ ਸੱਤਾਧਾਰੀ ਆਮ ਆਦਮੀ ਪਾਰਟੀ ਨੇ ਆਪਣੇ ਸੰਗਠਨ 'ਚ ਮਜ਼ਬੂਤੀ ਕੀਤੀ ਹੈ। ਜੀ ਹਾਂ, ਉਹਨਾਂ ਨੇ ਸੰਗਠਨ 'ਚ ਮਜ਼ਬੂਤੀ ਕਰਦੇ ਹੋਏ ਵੱਡੇ ਅ, ਪੱਧਰ ਤੇ ਨਵੀਂ ਜਿਹੜੀ ਹੈ ਐਲਾਨ ਕੀਤੇ ਨੇ, ਨਵੇਂ ਅਹੁਦੇ ਅ, ਵੰਡੇ ਗਏ ਨੇ। ਕਰੀਬ ਪੰਜ ਅ, ਅ, ਜੋ ਕਿ ਮੀਤ ਪ੍ਰਧਾਨ ਬਣਾਏ ਗਏ ਨੇ, ਚਾਰ ਜਨਰਲ ਸਕੱਤਰ ਬਣਾਏ ਗਏ ਨੇ ਔਰ ਪੰਜ ਹੀ ਅ, ਅ, ਸਕੱਤਰ, ਅ, ਪਹਿਲੇ ਚਾਰ ਜਨਰਲ ਸਕੱਤਰ ਔਰ ਪੰਜ ਸਕੱਤਰ ਬਣਾਏ ਗਏ ਨੇ। ਇੱਕ ਪਾਸੇ ਲੁਧਿਆਣਾ ਦੀ ਜਿਮਨੀ ਚੋਣ ਚੱਲ ਰਹੀ ਹੈ ਔਰ ਉਸ ਤੋਂ ਇਲਾਵਾ ਜੋ ਜਲੰਧਰ 'ਚ ਕਿ ਵਿਧਾਇਕ ਵੱਲੋਂ ਡੈਮੇਜ ਕੀਤੀ ਜਾਂਦੀ ਹੈ, ਇਹਨਾਂ ਸਾਰੀ ਚੀਜ਼ਾਂ ਨੂੰ ਕਵਰ ਕਰਦੇ ਹੋਏ ਲੁਧਿਆਣਾ ਜਿਮਨੀ ਚੋਣ 'ਚ ਆਪਣੀ ਬੜ੍ਹਤ ਬਣਾ ਲਈ ਅਤੇ ਜਲੰਧਰ ਦੇ ਵਿਧਾਇਕ ਵੱਲੋਂ ਕੀਤੇ ਗਏ ਡੈਮੇਜ ਨੂੰ ਕੰਟਰੋਲ ਕਰਨ ਲਈ ਆਮ ਆਦਮੀ ਪਾਰਟੀ ਵੱਲੋਂ ਇਹ ਵੱਡੀ ਜਿਹੜੀ ਹੈ ਕਵਾਇਦ ਕੀਤੀ ਗਈ ਹੈ। ਵੱਡੇ ਪੱਧਰ ਤੇ ਅਹੁਦੇਦਾਰਾਂ ਦੀ ਨਿਯੁਕਤੀ ਕੀਤੀ ਗਈ ਹੈ, ਜਿੱਥੇ ਅਸੀਂ ਮੀਤ ਪ੍ਰਧਾਨ ਦਾ ਜ਼ਿਕਰ ਕੀਤਾ ਹੈ। ਪੰਜ ਮੀਤ ਪ੍ਰਧਾਨ ਨੇ, ਚਾਰ ਜਨਰਲ ਸਕੱਤਰ ਨੇ ਤੇ ਪੰਜ ਸਕੱਤਰ ਨੇ। ਉਸ ਤੋਂ ਇਲਾਵਾ ਵੱਡੇ ਪੱਧਰ ਤੇ ਆਫਿਸ ਬੀਅਰਸ ਦੀ ਵੀ ਜਿਹੜੀ ਹੈ ਕਿ ਨਿਯੁਕਤੀ ਕੀਤੀ ਗਈ। ਆਮ ਆਦਮੀ ਪਾਰਟੀ ਵੱਲੋਂ ਜਾਰੀ ਪ੍ਰੈਸ ਨੋਟ ਮੁਤਾਬਿਕ ਮਾਝਾ ਤੋਂ ਮਨਜਿੰਦਰ ਸਿੰਘ ਲਾਲਪੁਰਾ ਨੂੰ ਸੂਬੇ ਦਾ ਅ, ਮੀਤ ਪ੍ਰਧਾਨ ਬਣਾਇਆ ਗਿਆ ਹੈ। ਇਹ ਲੜੀ ਜਿਹੜੀ ਮੀਤ ਪ੍ਰਧਾਨ ਦੀ ਹੋਏਗੀ। ਦੁਆਬੇ ਤੋਂ ਡਾਕਟਰ ਸੁਖਵਿੰਦਰ ਸੁਖੀ, ਜੋ ਕਿ ਅਕਾਲੀ ਦਲ ਤੋਂ ਆਏ ਸਨ, ਉਹਨਾਂ ਨੂੰ ਵੀ ਮੀਤ ਪ੍ਰਧਾਨ ਬਣਾਇਆ ਗਿਆ ਹੈ। ਮਾਲਵਾ ਸੈਂਟਰ ਤੋਂ ਡਾਕਟਰ ਅਮਨਦੀਪ ਕੌਰ ਨੂੰ ਮੀਤ ਪ੍ਰਧਾਨ ਬਣਾਇਆ ਗਿਆ ਹੈ। ਮਾਲਵਾ ਅ, ਜੋ ਕਿ ਈਸਟ ਹੈ, ਇੱਥੋਂ ਡਾਕਟਰ ਚਰਨਜੀਤ ਅਤੇ ਮਾਲਵਾ ਵੈਸਟ ਤੋਂ ਜਗਦੀਪ ਸਿੰਘ ਕਾਕਾ ਬਰਾੜ ਨੂੰ ਮੀਤ ਪ੍ਰਧਾਨ ਦੀ ਜਿਹੜੀ ਕੀ ਹੈ ਜ਼ਿੰਮੇਵਾਰੀ ਦਿੱਤੀ ਗਈ ਹੈ। ਪ- ਪੰਜਾਂ ਅਹੁਦੇ ਆ ਜਿਹੜੇ ਮੁੱਖ ਰੱਖੇ ਗਏ ਨੇ, ਕਿਉਂਕਿ ਅ, ਜਿਹੜਾ ਕਿ ਇਹ ਮੀਤ ਪ੍ਰਧਾਨ ਦਾ ਅਹੁਦਾ ਹੈ, ਇੱਕ ਵੱਡਾ ਅਹੁਦਾ ਹੈ। ਇਹਨਾਂ ਸਾਰਿਆਂ ਨਾਮ ਦੇ ਕੇ ਔਰ ਜਿਸ ਤਰੀਕੇ ਨਾਲ ਪੰਜਾਬ ਨੂੰ ਮਾਝਾ, ਮਾਲਵਾ, ਦੁਆਬਾ ਦੀ ਬੈਲਟ ਦੇ ਵਿੱਚ ਵੰਡਿਆ ਗਿਆ ਹੈ, ਮਾਲਵਾ ਬੈਲਟ ਜਿਹੜੀ ਹੈ ਉੱਥੇ ਖਾਸ ਤੌਰ ਤੇ ਉਹਨੂੰ ਤਿੰਨ ਹਲਕਿਆਂ 'ਚ ਅ, ਵ- ਵੰਡਿਆ ਗਿਆ ਹੈ। ਹੁਣ ਗੱਲ ਕਰਦੇ ਹਾਂ ਅ, ਜਨਰਲ ਸਕੱਤਰਾਂ ਦੀ। ਜਨਰਲ ਸੈਕਟਰੀ ਦੇ ਵਿੱਚ ਹਰਚੰਦ ਸਿੰਘ ਬਰਸਟ, ਜੋ ਕਿ ਅ, ਪਹਿਲੇ ਹੀ ਪੰਜਾਬ 'ਚ ਪਾਰਟੀ ਦੀ ਬੈਕਬੋਨ ਰਹੇ ਨੇ, ਉਹਨਾਂ ਨੂੰ ਦਿੱਤਾ ਗਿਆ ਹੈ ਔਰ ਮੇਨ ਨਾਮ ਮਾਲਵਿੰਦਰ ਸਿੰਘ ਕੰਗ, ਜੋ ਕਿ ਪਹਿਲੇ ਬੁਲਾਰੇ ਵੀ ਰਹੇ ਨੇ, ਸਾਂਸਦ ਨੇ, ਉਹਨਾਂ ਨੂੰ ਜਨਰਲ ਸਕੱਤਰ। ਜਨਰਲ ਸਕੱਤਰ ਦਾ ਅਹੁਦਾ ਜਿਹੜਾ ਹੈ ਕਿਸੇ ਵੀ ਪਾਰਟੀ ਦੇ ਵਿੱਚ ਬੜਾ ਅਹਿਮ ਅਹੁਦਾ ਹੁੰਦਾ ਹੈ। ਪ੍ਰਧਾਨ ਤੋਂ ਬਾਅਦ ਅਸਲ ਮਾਇਨੇ 'ਚ ਜੇ ਜੇ ਕੋਈ ਪਾਵਰਫੁਲ ਅਹੁਦਾ ਜਿਹੜਾ ਮੰਨਿਆ ਜਾਂਦਾ ਹੈ, ਉਹ ਜਨਰਲ ਸਕੱਤਰ ਦਾ ਮੰਨਿਆ ਜਾਂਦਾ ਹੈ। ਤੀਜਾ ਨਾਮ ਦੀਪਕ ਬਾਲੀ, ਅ, ਕਿਉਂਕਿ ਜਲੰਧਰ ਦੀ ਸਿਆਸਤ ਇਸ ਵੇਲੇ ਜ਼ਿਆਦਾ ਅ, ਚਰਚਾ ਦੇ ਵਿੱਚ ਹੈ ਅ, ਰਮਨ ਅਰੋੜਾ ਕਰਕੇ। ਹਾਲਾਂਕਿ ਉਹ ਇਹ ਚਰਚਾ ਆ ਰਹੀ ਸੀ ਕਿ ਰਮਨ ਅਰੋੜਾ ਦੀ ਜਗ੍ਹਾ ਜਿਹੜੀ ਹੈ ਕਿ ਦੀਪਕ ਬਾਲੀ ਲੈਣਗੇ, ਉਹਨਾਂ ਨੂੰ ਸੈਂਟਰਲ ਹਲਕੇ ਦੀ ਜਿਹੜੀ ਕਮਾਨ ਦਿੱਤੀ ਜਾਏਗੀ, ਉਹਨਾਂ ਨੂੰ ਪ੍ਰਭਾਰੀ ਬਣਾਇਆ ਜਾਏਗਾ। ਪਰ ਜਿਸ ਤਰੀਕੇ ਨਾਲ ਨਿਤਿਨ ਕੋਹਲੀ ਦੀ ਐਂਟਰੀ ਹੁੰਦੀ ਹੈ, ਉਹ ਤੋਂ ਇਹ ਸਭ ਕੁਝ ਹੈਰਾਨ ਕਰਨ ਵਾਲਾ ਸੀ, ਪਰ ਸ਼ਾਇਦ ਪਾਰਟੀ ਨੇ ਕੁਝ ਵੱਡਾ ਹੀ ਸੋਚ ਕੇ ਰੱਖਿਆ ਸੀ। ਉਸੇ ਤਰੀਕੇ ਨਾਲ ਦੀਪਕ ਬਾਲੀ ਨੂੰ ਹੈ ਜਿਹੜਾ ਜਨਰਲ ਸਕੱਤਰ ਦੇ ਅਹੁਦੇ ਤੋਂ ਨਵਾਜ਼ਿਆ ਗਿਆ ਹੈ। ਅੰਦਰ ਖਾਤੇ ਦੀ ਰਾਜਨੀਤੀ ਲਈ ਅ, ਦੀਪਕ ਬਾਲੀ ਜਾਣੇ ਜਾਂਦੇ ਨੇ ਔਰ ਇਸੇ ਤਰੀਕੇ ਡਾਕਟਰ ਸੰਨੀ ਸਿੰਘ ਆਹਲੂਵਾਲੀਆ ਨੂੰ ਵੀ ਜੋ ਕੀ ਹੈ ਸੂਬੇ ਦੇ ਜਨਰਲ ਸਕੱਤਰ ਦਾ ਅਹੁਦਾ ਦਿੱਤਾ ਗਿਆ ਹੈ। ਜੇ ਗੱਲ ਕਰੀਏ ਅ, ਸਕੱਤਰਾਂ ਦੀ, ਸੈਕਟਰੀ ਪੋਸਟ ਦੀ, ਤਾਂ ਦੁਆਬਾ ਦੇ ਵਿੱਚ ਸੰਦੀਪ ਸੈਣੀ ਨੂੰ ਅ, ਇਹ ਅ, ਜ਼ਿੰਮੇਵਾਰੀ ਦਿੱਤੀ ਗਈ ਹੈ। ਮਾਝਾ ਦੇ ਵਿੱਚ ਗੁਰਦੇਵ ਸਿੰਘ ਲੱਖਾ, ਮਾਲਵਾ ਸੈਂਟਰ 'ਚ ਨਵਜੋਤ ਸਿੰਘ ਜਰਗ, ਮਾਲਵਾ ਈਸਟ ਰਣਜੋਤ ਸਿੰਘ ਹਡਾਣਾ, ਮਾਲਵਾ ਵੈਸਟ 'ਚ ਇੰਦਰਜੀਤ ਸਿੰਘ ਮਾਨ ਨੂੰ ਹੈ ਜੋ ਕਿ ਇਹ ਜ਼ਿੰਮੇਵਾਰੀ ਦਿੱਤੀ ਗਈ ਹੈ। ਇਸ ਤੋਂ ਇਲਾਵਾ ਆਫਿਸ ਬੀਅਰਰਸ ਦੀ ਵੀ ਬਹੁਤ ਵੱਡੀ ਗਿਣਤੀ 'ਚ ਜਿਹੜੀ ਹੈ ਉਹਨਾਂ ਦਾ ਐਲਾਨ ਕੀਤਾ ਗਿਆ ਹੈ। ਪਹਿਲੇ ਕਿਹਾ ਜਾਂਦਾ ਸੀ ਕਿ ਆਮ ਆਦਮੀ ਪਾਰਟੀ ਸੱਤਾ ਵਿੱਚ ਆ ਗਈ, ਬਾਨਵੇਂ ਸੀਟਾਂ ਲੈ ਕੇ ਜਿੱਤ ਗਈ, ਪਰ ਜਦੋਂ ਉਹਦੇ ਭਗਵੰਤ ਸਿੰਘ ਮਾਨ ਹੀ ਉਸ ਤੋਂ ਪਹਿਲੇ ਉਹਨਾਂ ਦੇ ਪ੍ਰਧਾਨ ਹੁੰਦੇ ਸਨ, ਪਰ ਸਰਕਾਰ 'ਚ ਆਉਣ ਤੋਂ ਬਾਅਦ ਪਾਰਟੀ ਦਾ ਸਾਰਾ ਜਿਹੜਾ ਧਿਆਨ ਹੈ ਉਹ ਸਰਕਾਰ ਦੇ ਲੈਵਲ 'ਤੇ ਹੀ ਰਿਹਾ। ਪਾਰਟੀ ਦੀ ਅੰਦਰ ਕਾਰਜਕਾਰਨੀ ਉਹਦੀ ਮਜ਼ਬੂਤੀ ਨੂੰ ਲੈ ਕੇ ਕੋਈ ਖਾਸ ਜਿਹੜੇ ਹੈ ਕਿ ਕੰਮ ਨਹੀਂ ਹੁੰਦੇ ਸੀ। ਪਰ ਉਸ ਤੋਂ ਬਾਅਦ ਜਿਸ ਤਰੀਕੇ ਨਾਲ ਅਰਵਿੰਦ ਕੇਜਰੀਵਾਲ ਵੱਲੋਂ ਪ੍ਰਧਾਨ ਜਿਹੜਾ ਹੈ ਕਿ ਅਮਨ ਅਰੋੜਾ ਨੂੰ ਬਣਾਤਾ ਜਾਂਦਾ ਹੈ, ਸ਼ੈਰੀ ਕਲਸੀ ਨੂੰ ਉਹਨਾਂ ਦੇ ਨਾਲ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ। ਫਿਰ ਉਸ ਤੋਂ ਬਾਅਦ ਅਮਨ ਅਰੋੜਾ ਜਿਹੜੇ ਹੈਗੇ ਨੇ ਉਹ ਆਮ ਆਦਮੀ ਪਾਰਟੀ ਦੀ ਪੰਜਾਬ ਦੀ ਕਾਰਜਕਾਰਨੀ 'ਚ ਹਲਚਲ ਸ਼ੁਰੂ ਕਰਦੇ ਨੇ, ਪਾਰਟੀ ਨੂੰ ਤੇ ਸੰਗਠਨ ਨੂੰ ਆ ਜਿਹੜਾ ਉਹ ਮਜ਼ਬੂਤ ਕੀਤਾ ਜਾਂਦਾ ਹੈ। ਸੰਗਠਨ ਦੀ ਸੰਗਠਨ ਦੀ ਮਜ਼ਬੂਤੀ ਦੇ ਵਿੱਚ ਹੀ ਇਹ ਇੱਕ ਇੱਕ ਨਵਾਂ ਸਟੈਪ ਹੈ ਜਿਹੜਾ ਪਾਰਟੀ ਵੱਲੋਂ ਕੀਤਾ ਗਿਆ ਹੈ। ਇੰਨੇ ਵੱਡੇ ਪੱਧਰ ਤੇ ਇਹ ਜਿਹੜੀਆਂ ਐਲਾਨ ਕੀਤੇ ਗਏ ਨੇ, ਜਿਹੜੇ ਨਵੇਂ ਅਹੁਦੇ ਵੰਡੇ ਗਏ ਹਨ। ਆਮ ਆਦਮੀ ਪਾਰਟੀ ਸੂਤਰਾਂ ਦਾ ਇਹ ਵੀ ਕਹਿਣਾ ਹੈ ਕਿ ਲੁਧਿਆਣਾ ਬਾਈ ਇਲੈਕਸ਼ਨ ਨੂੰ ਲੈ ਕੇ ਵੀ ਇਹ ਜਿਹੜੀ ਹੈ ਕਾਰਜਕਾਰਨੀ ਹੈ ਜਿਹੜੀ ਐਲਾਨ ਕੀਤੀ ਗਈ ਹੈ। ਦੂਜੇ ਪੱਧਰ ਤੇ ਜਲੰਧਰ ਸੈਂਟਰ ਤੋਂ ਵਿਧਾਇਕ ਰਮਨ ਅਰੋੜਾ ਵੱਲੋਂ ਜੋ ਪਾਰਟੀ ਦੀ ਛਵੀ ਨੂੰ ਨੁਕਸਾਨ ਪਹੁੰਚਾਇਆ ਗਿਆ ਸੀ, ਉਸ ਨੂੰ ਲੈ ਕੇ ਵੀ ਪਾਰਟੀ ਨੂੰ ਕਵਰ ਅਪ ਕਰਦੇ ਹੋਏ ਜਨਤਾ ਤੱਕ ਆਪਣੀ ਕੱਲੀ ਕੱਲੀ ਗੱਲ ਪਹੁੰਚਾਉਣ ਲਈ ਆਮ ਆਦਮੀ ਪਾਰਟੀ ਵੱਲੋਂ ਕੀਤੇ ਕੰਮਾਂ ਨੂੰ ਘਰ ਘਰ ਤੱਕ ਪਹੁੰਚਾਉਣ ਲਈ ਇਹ ਵੱਡੇ ਤੌਰ ਤੇ ਜਿਹੜੀਆਂ ਇਹ ਨਿਯੁਕਤੀਆਂ ਕੀਤੀਆਂ ਗਈਆਂ ਹੈ, ਤਾਂ ਕਿ ਜਨਤਾ ਤੱਕ ਸਰਕਾਰ ਵੱਲੋਂ ਅਤੇ ਆਮ ਆਦਮੀ ਪਾਰਟੀ ਵੱਲੋਂ ਕੀਤਿਆਂ ਨੂੰ ਘਰ ਘਰ ਤੱਕ ਪਹੁੰਚਾਇਆ ਜਾਏ। ਖਬਰਾਂ ਦੇ ਅਪਡੇਟ ਲਈ ਦੇਖਦੇ ਰਹੋ Punjab Pro T V. Punjab Pro T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਅਤੁਲ ਸ਼ਰਮਾ। ਪੰਜਾਬ ਦੀ ਸੱਤਾਧਾਰੀ ਆਮ ਆਦਮੀ ਪਾਰਟੀ ਨੇ ਆਪਣੇ ਸੰਗਠਨ 'ਚ ਮਜ਼ਬੂਤੀ ਕੀਤੀ ਹੈ। ਜੀ ਹਾਂ, ਉਹਨਾਂ ਨੇ ਸੰਗਠਨ 'ਚ ਮਜ਼ਬੂਤੀ ਕਰਦੇ ਹੋਏ ਵੱਡੇ ਪੱਧਰ ਤੇ ਨਵੀਂ ਜਿਹੜੀ ਹੈ ਐਲਾਨ ਕੀਤੇ ਨੇ, ਨਵੇਂ ਅਹੁਦੇ ਵੰਡੇ ਗਏ ਨੇ। ਕਰੀਬ ਪੰਜ ਜੋ ਕਿ ਮੀਤ ਪ੍ਰਧਾਨ ਬਣਾਏ ਗਏ ਨੇ, ਚਾਰ ਜਨਰਲ ਸਕੱਤਰ ਬਣਾਏ ਗਏ ਨੇ ਔਰ ਪੰਜ ਹੀ ਸਕੱਤਰ, ਪਹਿਲੇ ਚਾਰ ਜਨਰਲ ਸਕੱਤਰ ਔਰ ਪੰਜ ਸਕੱਤਰ ਬਣਾਏ ਗਏ ਨੇ। ਇੱਕ ਪਾਸੇ ਲੁਧਿਆਣਾ ਦੀ ਜਿਮਨੀ ਚੋਣ ਚੱਲ ਰਹੀ ਹੈ ਔਰ ਉਸ ਤੋਂ ਇਲਾਵਾ ਜੋ ਜਲੰਧਰ 'ਚ ਕਿ ਵਿਧਾਇਕ ਵੱਲੋਂ ਡੈਮੇਜ ਕੀਤੀ ਜਾਂਦੀ ਹੈ, ਇਹਨਾਂ ਸਾਰੀ ਚੀਜ਼ਾਂ ਨੂੰ ਕਵਰ ਕਰਦੇ ਹੋਏ ਲੁਧਿਆਣਾ ਜਿਮਨੀ ਚੋਣ 'ਚ ਆਪਣੀ ਬੜਤ ਬਣਾ ਲਈ ਅਤੇ ਜਲੰਧਰ ਦੇ ਵਿਧਾਇਕ ਵੱਲੋਂ ਕੀਤੇ ਗਏ ਡੈਮੇਜ ਨੂੰ ਕੰਟਰੋਲ ਕਰਨ ਲਈ ਆਮ ਆਦਮੀ ਪਾਰਟੀ ਵੱਲੋਂ ਇਹ ਵੱਡੀ ਜਿਹੜੀ ਹੈ ਕਵਾਇਦ ਕੀਤੀ ਗਈ ਹੈ। ਵੱਡੇ ਪੱਧਰ ਤੇ ਅਹੁਦੇਦਾਰਾਂ ਦੀ ਨਿਯੁਕਤੀ ਕੀਤੀ ਗਈ ਹੈ, ਜਿੱਥੇ ਅਸੀਂ ਮੀਤ ਪ੍ਰਧਾਨ ਦਾ ਜ਼ਿਕਰ ਕੀਤਾ ਹੈ। ਪੰਜ ਮੀਤ ਪ੍ਰਧਾਨ ਨੇ, ਚਾਰ ਜਨਰਲ ਸਕੱਤਰ ਨੇ ਤੇ ਪੰਜ ਸਕੱਤਰ ਨੇ। ਉਸ ਤੋਂ ਇਲਾਵਾ ਵੱਡੇ ਪੱਧਰ ਤੇ ਆਫਿਸ ਬੀਅਰਸ ਦੀ ਵੀ ਜਿਹੜੀ ਹੈ ਕਿ ਨਿਯੁਕਤੀ ਕੀਤੀ ਗਈ। ਆਮ ਆਦਮੀ ਪਾਰਟੀ ਵੱਲੋਂ ਜਾਰੀ ਪ੍ਰੈਸ ਨੋਟ ਮੁਤਾਬਿਕ ਮਾਝਾ ਤੋਂ ਮਨਜਿੰਦਰ ਸਿੰਘ ਲਾਲਪੁਰਾ ਨੂੰ ਸੂਬੇ ਦਾ ਮੀਤ ਪ੍ਰਧਾਨ ਬਣਾਇਆ ਗਿਆ ਹੈ। ਇਹ ਲੜੀ ਜਿਹੜੀ ਮੀਤ ਪ੍ਰਧਾਨ ਦੀ ਹੋਏਗੀ। ਦੁਆਬੇ ਤੋਂ ਡਾਕਟਰ ਸੁਖਵਿੰਦਰ ਸੁਖੀ ਜੋ ਕਿ ਅਕਾਲੀ ਦਲ ਤੋਂ ਆਏ ਸਨ, ਉਹਨਾਂ ਨੂੰ ਵੀ ਮੀਤ ਪ੍ਰਧਾਨ ਬਣਾਇਆ ਗਿਆ ਹੈ। ਮਾਲਵਾ ਸੈਂਟਰ ਤੋਂ ਡਾਕਟਰ ਅਮਨਦੀਪ ਕੌਰ ਨੂੰ ਮੀਤ ਪ੍ਰਧਾਨ ਬਣਾਇਆ ਗਿਆ ਹੈ। ਮਾਲਵਾ ਜੋ ਕਿ ਈਸਟ ਹੈ, ਇੱਥੋਂ ਡਾਕਟਰ ਚਰਨਜੀਤ ਅਤੇ ਮਾਲਵਾ ਵੈਸਟ ਤੋਂ ਜਗਦੀਪ ਸਿੰਘ ਕਾਕਾ ਬਰਾੜ ਨੂੰ ਮੀਤ ਪ੍ਰਧਾਨ ਦੀ ਜਿਹੜੀ ਕੀ ਹੈ ਜ਼ਿੰਮੇਵਾਰੀ ਦਿੱਤੀ ਗਈ ਹੈ। ਪੰਜਾਂ ਅਹੁਦੇ ਆ ਜਿਹੜੇ ਮੁੱਖ ਰੱਖੇ ਗਏ ਨੇ, ਕਿਉਂਕਿ ਜਿਹੜਾ ਕਿ ਇਹ ਮੀਤ ਪ੍ਰਧਾਨ ਦਾ ਅਹੁਦਾ ਹੈ ਇੱਕ ਵੱਡਾ ਅਹੁਦਾ ਹੈ। ਇਹਨਾਂ ਸਾਰਿਆਂ ਨਾਮ ਦੇ ਕੇ ਔਰ ਜਿਸ ਤਰੀਕੇ ਨਾਲ ਪੰਜਾਬ ਨੂੰ ਮਾਝਾ, ਮਾਲਵਾ, ਦੁਆਬਾ ਦੀ ਬੈਲਟ ਦੇ ਵਿੱਚ ਵੰਡਿਆ ਗਿਆ ਹੈ, ਮਾਲਵਾ ਬੈਲਟ ਜਿਹੜੀ ਹੈ ਉੱਥੇ ਖਾਸ ਤੌਰ ਤੇ ਉਹਨੂੰ ਤਿੰਨ ਹਲਕਿਆਂ 'ਚ ਵੰਡਿਆ ਗਿਆ ਹੈ। ਹੁਣ ਗੱਲ ਕਰਦੇ ਹਾਂ ਜਨਰਲ ਸਕੱਤਰਾਂ ਦੀ। ਜਨਰਲ ਸੈਕਟਰੀ ਦੇ ਵਿੱਚ ਹਰਚੰਦ ਸਿੰਘ ਬਰਸਟ, ਜੋ ਕਿ ਪਹਿਲੇ ਹੀ ਪੰਜਾਬ 'ਚ ਪਾਰਟੀ ਦੀ ਬੈਕਬੋਨ ਰਹੇ ਨੇ, ਉਹਨਾਂ ਨੂੰ ਦਿੱਤਾ ਗਿਆ ਹੈ। ਔਰ ਮੇਨ ਨਾਮ ਮਾਲਵਿੰਦਰ ਸਿੰਘ ਕੰਗ, ਜੋ ਕਿ ਪਹਿਲੇ ਬੁਲਾਰੇ ਵੀ ਰਹੇ ਨੇ, ਸਾਂਸਦ ਨੇ, ਉਹਨਾਂ ਨੂੰ ਜਨਰਲ ਸਕੱਤਰ। ਜਨਰਲ ਸਕੱਤਰ ਦਾ ਅਹੁਦਾ ਜਿਹੜਾ ਹੈ ਕਿਸੇ ਵੀ ਪਾਰਟੀ ਦੇ ਵਿੱਚ ਬੜਾ ਅਹਿਮ ਅਹੁਦਾ ਹੁੰਦਾ ਹੈ। ਪ੍ਰਧਾਨ ਤੋਂ ਬਾਅਦ ਅਸਲ ਮਾਇਨੇ 'ਚ ਜੇ ਜੇ ਕੋਈ ਪਾਵਰਫੁਲ ਅਹੁਦਾ ਜਿਹੜਾ ਮੰਨਿਆ ਜਾਂਦਾ ਹੈ, ਉਹ ਜਨਰਲ ਸਕੱਤਰ ਦਾ ਮੰਨਿਆ ਜਾਂਦਾ ਹੈ। ਤੀਜਾ ਨਾਮ ਦੀਪਕ ਬਾਲੀ, ਕਿਉਂਕਿ ਜਲੰਧਰ ਦੀ ਸਿਆਸਤ ਇਸ ਵੇਲੇ ਜ਼ਿਆਦਾ ਚਰਚਾ ਦੇ ਵਿੱਚ ਹੈ ਰਮਨ ਅਰੋੜਾ ਕਰਕੇ। ਹਾਲਾਂਕਿ ਉਹ ਇਹ ਚਰਚਾ ਆ ਰਹੀ ਸੀ ਕਿ ਰਮਨ ਅਰੋੜਾ ਦੀ ਜਗ੍ਹਾ ਜਿਹੜੀ ਹੈ ਕਿ ਦੀਪਕ ਬਾਲੀ ਲੈਣਗੇ, ਉਹਨਾਂ ਨੂੰ ਸੈਂਟਰਲ ਹਲਕੇ ਦੀ ਜਿਹੜੀ ਕਮਾਨ ਦਿੱਤੀ ਜਾਏਗੀ, ਉਹਨਾਂ ਨੂੰ ਪ੍ਰਭਾਰੀ ਬਣਾਇਆ ਜਾਏਗਾ। ਪਰ ਜਿਸ ਤਰੀਕੇ ਨਾਲ ਨਿਤਿਨ ਕੋਹਲੀ ਦੀ ਐਂਟਰੀ ਹੁੰਦੀ ਹੈ, ਉਹ ਤੋਂ ਇਹ ਸਭ ਕੁਝ ਹੈਰਾਨ ਕਰਨ ਵਾਲਾ ਸੀ, ਪਰ ਸ਼ਾਇਦ ਪਾਰਟੀ ਨੇ ਕੁਝ ਵੱਡਾ ਹੀ ਸੋਚ ਕੇ ਰੱਖਿਆ ਸੀ। ਉਸੇ ਤਰੀਕੇ ਨਾਲ ਦੀਪਕ ਬਾਲੀ ਨੂੰ ਹੈ ਜਿਹੜਾ ਜਨਰਲ ਸਕੱਤਰ ਦੇ ਅਹੁਦੇ ਤੋਂ ਨਵਾਜ਼ਿਆ ਗਿਆ ਹੈ। ਅੰਦਰ ਖਾਤੇ ਦੀ ਰਾਜਨੀਤੀ ਲਈ ਦੀਪਕ ਬਾਲੀ ਜਾਣੇ ਜਾਂਦੇ ਨੇ। ਔਰ ਇਸੇ ਤਰੀਕੇ ਡਾਕਟਰ ਸੰਨੀ ਸਿੰਘ ਆਹਲੂਵਾਲੀਆ ਨੂੰ ਵੀ ਜੋ ਕੀ ਹੈ ਸੂਬੇ ਦੇ ਜਨਰਲ ਸਕੱਤਰ ਦਾ ਅਹੁਦਾ ਦਿੱਤਾ ਗਿਆ ਹੈ।